ਦੇਖੋ ਇਹ ਸ੍ਰੀ ਨੰਕੂ ਸਾਹਿਬ ਦੀ ਪਵਿੱਤਰ ਧਰਤੀ ਹੈ ਮਾਤਾ ਨੈਣਾ ਦੇਵੀ ਦੀ ਚਰਨ ਛੂ ਉੱਦੇ ਕਹੀ ਹੈ ਇਸ ਇਲਾਕੇ ਦੇ ਜਿਹਨਾਂ ਨੂੰ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਕਿ ਮੈਂ ਇਵੈਲੂਏਟ ਕਰ ਰਿਹਾ ਹਰ ਇਲਾਕਾ ਡਿਫਰੈਂਟ ਲੈਵਲ ਦੇ ਉੱਪਰ ਖੜਾ ਹੈ ਇਸ ਵੇਲੇ ਮੋਹਾਲੀ ਦੀ ਗੱਲ ਕਰੀਏ ਉਹ ਇੱਕ ਅੱਜ ਤਰਜ਼ੀ ਦੇ ਉੱਪਰ ਖੜਾ ਹੈ ਪਲਾ ਛੌਰ ਦੀ ਗੱਲ ਕਰੀਏ ਉਹ ਅੱਜ ਤਰਜ਼ੀ ਤੇ ਖੜਾ ਹੈ ਰੋਪੜ ਦੀ ਗੱਲ ਕਰੀਏ ਉਹ ਅੱਜ ਤਰਜ਼ੀ ਤੇ ਖੜਾ ਹੈ ਕੰਡੀ ਦਾ ਇਲਾਕਾ ਅੱਜ ਤਰਜ਼ੀ ਤੇ ਖੜਾ ਹੈ ਇਫ ਫਿਊਚਰਿਸਟਿਕ ਡਿਵੈਲਪਮੈਂਟ ਦੀ ਥੌਟ ਪ੍ਰੋਸੈਸ ਦੀ ਗੱਲ ਕਰੀਏ ਇਨ টারਮਸ ਆਫ ਇਸ ਇਲਾਕੇ 'ਚ ਕਿਸ ਤਰੀਕੇ ਨਾਲ ਕੋਈ ادارے ਬਣ ਸਕਦੇ ਆ ਕਿਸ ਤਰੀਕੇ ਨਾਲ ਇਸ ਇਲਾਕੇ ਵਿੱਚ ਕੋਈ ਇਨਵੈਸਟਮੈਂਟ ਆ ਸਕਦੀ ਹੈ ਤਾਂ ਟੂਰਿਜ਼ਮ ਇੱਕ ਚੰਗਾ ਸੈਕਟਰ ਹੈ ਟੂਰਿਜ਼ਮ ਇੱਕ ਚੰਗਾ ਸੈਕਟਰ ਹੈ ਜਿਹੜਾ ਉਰੇ ਆ ਸਕਦਾ ਹੈ ਡਿਪਲੀਟਿੰਗ ਵਾਟਰ ਟੇਬਲ ਹੈ ਪਾਣੀ ਨੀਵਾ ਗਿਆ ਹੋਇਆ ਕਈ ਇਲਾਕਿਆਂ 'ਚ ਨਹਿਰ ਨਾਲੋਂ ਟਪਦੀ ਹੈ ਪਰ ਕਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ ਕਈ ਜਗ੍ਹਾ ਦੇ ਉੱਪਰ ਹਰ ਹਮੇਸ਼ਾ ਪਾਣੀ ਦੀ ਮਾਰ ਹੁੰਦੀ ਹੈ ਪਰ ਉਹਦਾ ਕੋਈ ਪ੍ਰੋਪਰ ਸਟ੍ਰੀਮਲਾਈਨ ਪਲਾਨ ਨਹੀਂ ਬਣਾਇਆ ਹੋਇਆ ਕਿ ਪਾਣੀ ਦੀ ਮਾਰ ਹੀ ਨਾ ਹੋਵੇ ਜਿੱਤਾ ਤਲਾ ਪਾਣੀ ਦੀ ਮਾਰ ਹੁੰਦੀ ਹੈ ਫਿਰ ਲੋਕ ਮੁਆਵਜ਼ਾ ਤੇ ਵਾਸਤੇ ਦੇਖ ਰਹਿੰਦੇ ਆ ਸੋ ਤੇਰਾ ਸੋ ਮਨੀ ਪ੍ਰੋਬਲਮਸ ਡਿਫਰੈਂਟ ਪ੍ਰੋਬਲਮਸ ਆਫ ਡਿਫਰੈਂਟ ਏਰੀਆਸ ਸੋ ਮੇਰਾ ਤਾਂ ਇਹੀ ਟਾਰਗੇਟ ਹੈ ਕਿ ਮੂਮੈਂਟ ਇਸ ਇਲਾਕੇ ਦੀ ਸੇਵਾ ਮਿਲਣੀ ਹੈ ਹਰ ਚੀਜ਼ੇ ਦੀ ਤਸਵੀਜ਼ ਬਣਾ ਕੇ ਉਹਦੀ ਡੀਪ ਸਟੱਡੀ ਕਰਕੇ ਉਸ ਇਸ਼ੂ ਨੂੰ ਕਿਹੜੀ ਮਿਨਿਸਟਰੀ ਦੇ ਨਾਲ ਕਨੈਕਟ ਹੋ ਸਕਦਾ ਹੈ ਜਿਹੜੀ ਮਿਨਿਸਟਰੀ ਨਾਲ ਉਹ ਇਸ਼ੂ ਕਨੈਕਟਡ ਹੈ ਉਸ ਨੂੰ ਪਾਰਲੀਮੈਂਟ ਦੇ ਵਿੱਚ ਬਜਟ ਅਲੋਕੇਸ਼ਨ ਪੱਖ-ਵੱਖ ਮੰਤਰਾਲਿਆਂ ਦੇ ਹੁੰਦੀ ਹੈ ਉਹਦੇ ਉੱਪਰ ਆਪਾਂ ਕੰਮ ਕਰਾਂਗੇ ਔਰ ਹਲੇ ਦੇ ਉੱਪਰ ਡੀਪ ਸਟੱਡੀ ਚੱਲ ਰਹੀ ਹੈ ਤੇ ਮੈਂ ਆਪਣਾ ਪਲਾਨ ਅਨਵੀਲ ਕਰਾਂਗਾ ਜਿਹੜੇ 5-10 ਮੇਜਰ ਚੰਗਸ ਹੋਣਗੇ ਆਫ ਪ੍ਰਾਇਰੀਟੀ ਜਿਹਨਾਂ ਨੂੰ ਪ੍ਰਾਇਰਟਾਈਜ਼ ਕੀਤਾ ਜਾਊਗਾ ਔਰ ਸਮੇਂ-ਸਮੇਂ ਤੇ ਉੱਪਰ ਲੋਕਾਂ ਨਾਲ ਗੱਲਬਾਤ ਕਰਕੇ ਜਿਹੜੇ ਹੋਰ ਇਸ਼ੂਜ਼ ਆਣਗੇ ਉਹਨਾਂ ਦੇ ਉੱਪਰ ਵੀ ਆਪਾਂ ਜ਼ੋਰਦਾਰ ਤਰੀਕੇ ਨਾਲ ਕੰਮ ਕਰਾਂਗੇ ਇਸ ਤਰ੍ਹਾਂ ਹੀ ਲੱਗਦਾ ਕੀ ਉਸ ਮੁਸਾਮਨ ਨੂੰ ਇਸ ਤਰਜੀਹ ਦੋਗੇ ਕਿ ਕਿਹੜੀ ਲਈ ਜਿਹੜੀ ਚੀਜ਼ ਦੇਖੋ ਮੈਂ ਫੀਲ ਕਰਦਾ ਕਿ ਹੈਲਥ ਇਨਫਰਾਸਟ੍ਰਕਚਰ ਉਰ ਇੱਕ ਬਹੁਤ ਵੱਡਾ ਚੈਲੰਜ ਹੈ ਕਿਉਂਕਿ ਮੈਨੂੰ ਯਾਦ ਹੈ ਕਿ ਜਦੋਂ ਮੈਂ 4 ਸਾਲ ਲਈ ਵਜੀਰਿਆ ਉਹਦੇ ਵਿੱਚ ਆਲਮੋਸਟ ਪੌਣੇ 2 ਸਾਲ ਕੋਵਿਡ ਚੱਲਦਾ ਰਿਹਾ ਔਰ ਕੋਵਿਡ ਦੇ ਦੌਰਾਨ ਮੈਨੂੰ ਇੱਥੇ ਇਲਾਕੇ ਚ ਆ ਕੇ ਚਾਹੇ ਨੰਗਲ ਦਾ ਬੀਬੀਐਮਬੀ ਦਾ ਹਸਪਤਾਲ ਆ ਉਹ ਦੇਖਣ ਵਾਸਤੇ ਮੈਨੂੰ ਮੌਕਾ ਮਿਲਿਆ ਚਾਹੇ ਸਾਡੇ ਰੋਪੜ ਦਾ ਹਸਪਤਾਲ ਸੀ ਉਸ ਤੇ ਕੀ ਕੀ ਸਹੂਲਤ ਹੈ ਉਹ ਦੇਖਣ ਦੀ ਮੈਨੂੰ ਮੋ ਖਮੇਲਿਆ ਤੋ ਮੈਂ ਜਰੂਰ ਫੀਲ ਕਰਦਾ ਕਿ ਇਹਦੇ ਚ ਜਿਹੜੇ ਚੈਲੰਜੇਸ ਹੈ ਜਿਹੜੇ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਨਾਲ ਜੁੜੇ ਹੋਏ ਮੁੱਦੇ ਹੋਣਗੇ ਕਿਉਂਕਿ ਜਿਹੜਾ BBMP ਦਾ ਹਸਪਤਾਲ ਹੈ ਉਹ ਤਾਂ ਡਾਇਰੈਕਟਲੀ ਗਵਰਨਮੈਂਟ ਆਫ ਇੰਡੀਆ ਦੇ ਤੇ ਤਰਜੀਹ ਤੇ ਆਉਂਦਾ ਔਰ ਉਸ ਤੇ ਵਿੱਚ ਅਗਰ ਉਹਨੂੰ ਇੱਕ ਡਿਫਰੈਂਟ ਲੈਵਲ ਦਾ ਹਸਪਤਾਲ ਡਿਵੈਲਪ ਕਰਨਾ ਹੋਵੇ ਜਾਂ ਲੈ ਕੇ ਜਾਣਾ ਹੋਵੇ ਆਈ ਥਿੰਕ देयर इज ਅ 빅 ਸਕੋਪ ਟੂ ਡੂ ਥੈਟ ਪਰ ਲੇਕਿਨ ਉਸ ਗੱਲ ਦੇ ਉੱਪਰ ਚੈੱਕ ਕਰਨਾ ਪੈਣਾ ਹੈ ਕਿ BBMP ਦਾ ਕੀ ਬਜਟ ਅਲੋਕੇਸ਼ਨ ਹੈ ਫੋਰ ਵਿਥਿਨ ਦਾ BBMP ਫੋਰ ਹੈਲਥ ਇਨਫਰਾਸਟ੍ਰਕਚਰ ਬਿਕਾਜ਼ BB Uh, you know very big organization across the country ਮੈਂ ਇਹ ਜ਼ਰੂਰ ਸਮਝਦਾ ਕਿ ਆਪਾਂ ਨੇ ਸਾਰੇ ਮੁੱਦਿਆਂ ਨੂੰ ਵੈਲੀਡ ਕਰਨਾ ਪੈਣਾ ਹੈ ਔਰ ਕਿਹੜੇ ਕਿਹੜੀ ਚੀਜ਼ ਭਾਰਤ ਸਰਕਾਰ ਦੇ ਕਿਹੜੇ ਕਿਹੜੇ ادارے ਦੇ ਨਾਲ ਜੁੜੀ ਹੋਈ ਹੈ ਤੇ ਉੱਥੋਂ ਕਿੰਨਾ ਪੈਸਾ ਆ ਸਕਦਾ ਹੈ ਔਰ ਅਸੀਂ ਲੋਕਾਂ ਦੇ ਵਾਸਤੇ ਲੋਕਾਂ ਦੀ ਜ਼ਰੂਰਤ ਪਾਸੇ ਪੂਰਾ ਕਰ ਸਕਦੇ ਹਾਂ ਮੈਂ वचनबद्ध ਹਾਂ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਜੇ ਕਿਸੇ ਉੱਥੋਂ ਚੁਸਤੀ ਕਰੇਗੀ ਭਾਰੀ ਦਾ ਟ੍ਰੈਕ ਹੋਣੀ ਲਾ ਕੇ ਤੁਹਾਡੇ ਉੱਤੇ ਅੱਲਿਆ ਕਿ ਮੈਂ ਕੋਈ ਬੰਦਾ ਕੋਈ ਵਿਰੋਧੀ ਪਾਰਟੀ ਦਾ ਲੀਡਰ ਕੋਈ ਕੈਂਡੀਡੇਟ ਕੋਈ ਉਹਨਾਂ ਦਾ ਅਧਿਕਾਰ ਮੇਰੇ ਬਾਰੇ ਕੁਝ ਕਹਿੰਦਾ ਉਹਦੀ ਆਪਣੀ ਸੋਚ ਹੈ ਮੇਰੀ ਸੋਚ ਆਪਣੇ ਸੂਬੇ ਦੀ ਆਪਣੇ ਇਲਾਕੇ ਦੀ ਸੇਵਾ ਕਰਨਾ ਰਿਹਾ ਹੈ ਪਹਿਲਾਂ ਮੈਨੂੰ ਪਾਰਟੀ ਨੇ ਇਹ ਲੋਗਾ ਨੇ ਸੰਗੂਰ ਚ ਪਿਆਰ ਦਿੱਤਾ ਸੀ ਮੈਂ 12 13 ਸਾਲ ਸੰਗੂਰ ਦੇ ਵਿੱਚ ਕੰਮ ਕੀਤਾ ਆਪਣੇ ਇਲਾਕੇ ਦੀ ਸੇਵਾ ਕੀਤੀ ਹੈ ਸੱਚੀ ਦੀ ਸੋਚੀ ਕੀਤੀ ਹੈ ਅੱਜ ਸੰਗੂਰ ਦਾ ਇਲਾਕਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਔਰ ਤੁਸੀਂ ਸਾਰੇ ਵੀ ਜਿਹੜੇ ਲੋਕ ਮੇਰੇ ਖਿਲਾਫ ਟਿੱਪਣੀ ਕਰਦੇ ਆ ਉਹ ਇਹ ਜਾ ਕੇ ਦੇਖਣ ਕਿ ਸੰਗੂਰ ਕੀ ਕੀਤਾ ਹੈ ਉਨ੍ਹਾਂ ਦਾ ਵੀ ਰਾਜਨੀਤਿਕ ਜੀਵਨ ਪਹਿਲਾਂ ਆੜੜ ਜਗ੍ਹਾ ਤੇ ਰਿਹਾ ਹੈ ਤੇ ਉਹ ਦੱਸਣ ਕਿ ਉਹਨਾਂ ਨੇ ਆਪਣੇ ਅੰਨੇ ਬੜੇ ਰਾਜਨੀਤਿਕ ਜੀਵਨ ਦੇ ਵਿੱਚ ਸੂਬੇ ਵਾਸਤੇ ਜਾਂ ਇਲਾਕੇ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ ਐਸਾ ਕੁਝ ਕੀਤਾ ਹੈ ਜਿਹੜਾ ਅੱਜ ਉਹ ਆ ਕੇ ਇਸ ਚੋਣ ਦੇ ਵਿੱਚ ਦਰਸਾ ਸਕਦੇ ਬੇਤੁਕੀਆਂ ਗੱਲਾਂ ਦਾ ਇਲਜ਼ਾਮ ਲਾਉਣ ਦਾ ਕਿਸੇ ਦੇ ਉੱਪਰ ਕੋਈ ਫਾਇਦਾ ਨਹੀਂ ਅੱਜ ਲੋਕ ਚਾਹੁੰਦੇ ਆ ਕਿ ਸਾਨੂੰ ਐਸਾ ਬੰਦਾ ਚਾਹੀਦਾ ਹੈ ਜਿਹੜਾ ਸਾਡੇ ਇਲਾਕੇ ਦੀ ਆਵਾਜ਼ ਨੂੰ ਚੰਗੇ ਤਰੀਕੇ ਨਾਲ ਪਾਰਲੀਮੈਂਟ ਚੱਕ ਸਕਦਾ ਹੈ ਉਹ ਗਵਰਨਮੈਂਟ ਆਫ ਇੰਡੀਆ ਦੀ ਫੰਕਸ਼ਨਿੰਗ ਨੂੰ ਸਮਝਦਾ ਹੋਵੇ ਉਹ ਪਾਰਲੀਮੈਂਟ ਦੇ ਵਿੱਚ ਕਿਸ ਤਰੀਕੇ ਨਾਲ ਬਜਟ ਅਲੋਕੇਸ਼ਨਸ ਹੁੰਦੀਆਂ ਉਹ ਨੂੰ ਸਮਝਦਾ ਹੋਵੇ ਤੇ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੇ ਥਿਸ ਇਜ਼ ਵਾਟ ਪੀਪਲ ਵਾਂਟ ਲੋਕ ਇਸ ਗੱਲ ਦੇ ਉੱਪਰ ਨਹੀਂ ਹੈ ਕਿ ਆਪੋਜੀਸ਼ਨ ਵਾਲੇ ਮੇਰੇ ਖਿਲਾਫ ਕੀ ਮੁੱਦਾ ਚੱਕਦੇ ਆ ਉਹ ਦੈਟ ਇਜ਼ देयर ਉਹਨਾਂ ਕੋਲੇ ਕੁਝ ਕੈਨੂ ਨਹੀਂ ਹੈ ਆਈ ਹੈਵ ਸੋ ਮਾਚ ਟੂ ਸੇ ਬਿਕੋਜ਼ ਆਈ ਹੈਵ ਡਨ ਮੈਂ ਕੰਮ ਕਰਦਾ ਮੈਂ ਕੰਮ ਕਰਨ ਵਾਲਾ ਬੰਦਾ ਤੇ ਮੈਂ ਕੰਮ ਕੀਤਾ ਤੇ ਜੇ ਮੈਂ ਕੰਮ ਕੀਤਾ ਤੇ ਮੇਰਾ ਕੰਮ ਬੋਲਦਾ ਤੇ ਇਸ ਕਰਕੇ ਮੈਂ ਕੌਨਫੀਡੈਂਸ ਨਾ ਗੱਲ ਕਰ ਰਿਹਾ ਟਾਰਗੇਟ ਦੋਸਤੇ ਕਿਹਨੂੰ ਰੁ ਅਗਲ ਜਗ੍ਹਾ ਦੇ ਉੱਪਰ ਅਪਾਤ ਗੱਲ ਕਰੀਏ ਉਹਨਾਂ ਦਾ ਸੇਮ ਥੌਟ ਪ੍ਰੋਸੈਸ ਰਹਾ ਕਿ ਅੱਜ ਲੋਕ ਦੱਸਣਗੇ ਕਿ ਕਿਹੜੀ ਪਾਰਟੀ ਨੂੰ ਅੱਜ ਪਾਰਟੀ ਨੂੰ ਇਸ ਪੰਜਾਬ ਦੇ ਵਿੱਚ ਤੱਕ ਦੇਣੀ ਹੈ ਪੰਜਾਬ ਇੱਕ ਸੈਂਸਿਟਿਵ ਸੂਬਾ ਹੈ ਤੇ ਬਾਰਡਰ ਦਾ ਇਲਾਕਾ ਹੈ ਇਹ ਦੂਜੇ ਸੂਬਿਆਂ ਵਰਗਾ ਸੂਬਾ ਨਹੀਂ ਹੈ ਇਤਨਾ ਅਸੀਂ ਖੇਲਵਾੜ ਨਹੀਂ ਕਰ ਸਕਦੇ ਬਿਕੋ ਆਲਵੇਸ ਸਟੇਟ ਪੰਜਾਬ ਇਹਨਾਂ ਡਿਫਰੈਂਟ ਫੈਸ਼ਨ ਖੇਲਵਾੜ ਹੋਇਆ ਹਾਂਜੀ ਖੇਲਵਾੜ ਹੋਇਆ ਮੈਂ ਦੇ ਨਾਲ ਜਿਹੜਾ ਉਹ ਨਹੀਂ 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 ਮੈਂ ਕਹਿ ਰਿਹਾ ਕਿ ਇਹ ਇੱਕ ਸੈਂਸਿਟਿਵ ਸਟੇਟ ਹੈ ਬਾਰਡਰ ਪੰਜਾਬ ਦੇ ਵਿੱਚ ਕਦੇ ਤੁਸੀਂ ਕਾਨੂੰਨ ਅਵਸਥਾ ਨੂੰ ਤੇ ਅਮਨ ਸ਼ਾਂਤੀ ਨੂੰ ਕਦੇ ਕਮਜ਼ੋਰ ਨਹੀਂ ਕਰ ਸਕਦੇ ਬਿਕੋਜ਼ ਪੰਜਾਬ ਨੇ ਪਹਿਲਾਂ ਵੀ ਬਹੁਤ ਸੰਤਾਪ ਹੋ ਗਿਆ ਹੈ ਤੇ ਪੰਜਾਬ ਦੇ ਲੋਕਾਂ ਦੀ ਟੰਗਾਂ 'ਚੋਂ ਤਾਕਤ ਦੀ ਰਹੀ ਮਸਾ ਖੜਾ ਹੋਇਆ ਪੰਜਾਬ ਦੁਆਰਾ ਤੇ ਅੱਜ ਲਾਅ ਐਂਡ ਆਰਡਰ ਹਰ ਰਿਸਪੌਂਸਿਬਿਲਟੀ ਆਫ ਦੀ ਗਵਰਨਮੈਂਟ ਚੰਗੇ ਤਿੱਖੇਰਾ ਪੂਰੀ ਹੋਵੇ ਉਹਦੇ ਕੋਈ ਚੀਜ਼ਾਂ ਦੀ ਐਸੀ ਗੱਲ ਨਾ ਹੋਵੇ ਜਿਸ ਨਾਲ ਪੰਜਾਬ ਕਮਜ਼ੋਰ ਹੋਵੇ ਪੰਜਾਬ ਨੂੰ ਡਿਵੈਲਪ ਕਰਨ ਵਾਸਤੇ ਫੋਕਸ ਏਰੀਆ ਕਰਕੇ ਸਾਨੂੰ ਕੰਮ ਕਰਨਾ ਚਾਹੀਦਾ ਹੈ ਔਰ ਅਗਰ ਅਪਾ ਕਰਾਂਗੇ ਤਾਂ ਪੰਜਾਬ ਉੱਪਰ ਜਾਊਗਾ ਪੰਜਾਬ ਦੇ ਬੱਚੇ ਉੱਪਰ ਜਾਣਗੇ ਤੇ ਬਹੁਤ ਸਾਰੀ ਜਨਤਾ ਜਿਹੜੀ ਅੱਜ ਬਾਹਰ ਜਾਂਦੀ ਹੈ ਜੇ ਉਹਨਾਂ ਨੂੰ ਉਰੇ ਫਿਊਚਰ ਦਿਖੂਗਾ ਤਾਂ ਉਹਰੇ ਰਹਿਣਗੀ ਸਰਕਾਰ ਹੈ ਉਹ ਐਸੇ ਕਰਕੇ ਜਿੱਤ ਕੇ ਆਏ ਸੀ ਜਿੱਦਾਂ ਤੁਸੀਂ ਆਪਣੇ ਆਪ ਹੀ ਕਿਹਾ ਕਿ ਪਿਛਲਾ ਬੰਦਾ ਵੀ ਇਹ ਕਿਹਾ ਸੀ ਉਹਨੂੰ ਲੋਕਾਂ ਨੇ ਹਰਾਤਾ ਤੇ ਨਵੇਂ ਨੇ ਕਿਹਾ ਸੀ ਉਹ ਜਿਹੜੀਆਂ ਦੀ ਸਰਕਾਰ ਨੂੰ 2.5 ਸਾਲ ਹੋ ਗਏ ਉਹਨਾਂ ਨੇ ਕਿਹਾ ਸੀ ਅਸੀਂ ਇੱਕ ਦਿਨ ਚ ਮਾਈਨਿੰਗ ਬੰਦ ਕਰ ਦਾਂਗੇ ਤੇ 2.5 ਸਾਲਾਂ ਚ ਨਹੀਂ ਕਰ ਸਕੇ ਇਹਦਾ ਜਵਾਬ ਤਾਂ ਭਾਈ ਉਹ ਦੇ ਸਕਦੇ ਜਿੱਥੇ ਤੱਕ ਮੇਰੀ ਗੱਲ ਹੈ ਮੈਨੂੰ ਜ਼ਿੰਮੇਵਾਰੀ ਮਿਲੂਗੀ ਜਰੂਰ ਦਾ ਪਲਾਨ ਬਣਾਵਾਂਗੇ ਤਾਂ ਕਿ ਸਾਡੇ এনवायरमेंट ਨਾ ਖਰਾਬ ਹੋਵੇ ਤੇ ਮਾਈਨਿੰਗ ਉਨੀ ਹੋ ਸਕੇ ਜਿੰਨੀ ਮਾਈਨਿੰਗ ਦੀ ਲੋੜ ਹੈ ਇਹ ਨਾ ਹੋਵੇ ਕਿ ਜਿਹੜੇ ਲੋਕ ਐਕਸਟਰਾ ਮਾਈਨਿੰਗ ਕਰਦੇ ਆਂ ਜਾਂ ਜਿਹੜੇ ਲੋਕ ਐਕਸਪਲੋਇਟ ਕਰਦੇ ਆਂ ਉਹਨਾਂ ਦੇ ਉੱਪਰ ਰੋਕ